ਤਾਂ ਦਾਖਲ ਕਰਵਾ ਕੇ ਹੁਣ ਜਿਹੜੇ ਉਹਨਾਂ ਦਾ ਟ੍ਰੀਟਮੈਂਟ ਹੈ, ਜਿਹੜੀ ਅਲਟਰਾਸਾਊਂਡ ਵੀ ਹੋ ਗਈ ਹੈ, ਐਕਸਰੇ ਵੀ ਹੋ ਗਏ ਆ, ਉਹ ਸਾਰੀਆਂ ਜਿਹੜੀਆਂ ਰਿਪੋਰਟਾਂ ਨੇ ਹੁਣ ਆਉਣੀਆਂ ਸ਼ੁਰੂ ਹੋਈਆਂ ਨੇ, ਹੁਣ ਦੇਖ ਰਹੇ ਹਾਂ। ਤਾਂ ਦਰਦ ਹਜੇ ਵੀ ਉਹਨਾਂ ਨੇ ਡਾਕਟਰ ਸਾਹਿਬ ਨੇ ਬੋਤਲ ਵੀ ਲਾਈ ਹੈ, ਟੀਕੇ ਟੂਕੇ ਵੀ ਲਾਏ ਨੇ ਸੁਣੋ, ਤਾਂ ਦਰਦ ਲਗਾਤਾਰ ਵੱਧ ਰਿਹਾ। ਅੱਜ ਡੱਲੇਵਾਲ ਸਾਹਿਬ ਜਿਹੜੇ ਅਸੀਂ ਕੱਲ੍ਹ ਸਾਡੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਸਰਹੰਦ ਮੰਡੀ ਦੇ ਵਿੱਚ ਕਿਸਾਨ ਮਹਾਂਪੰਚਾਇਤ ਰੱਖੀ ਗਈ ਸੀਗੀ। ਉਦੋਂ ਬਾਅਦ ਅਸੀਂ ਖੰਨੇ ਹਸਪੀਟਲ ਪ੍ਰਾਈਵੇਟ ਦੇ ਵਿੱਚ ਦਾਖਲ ਕਰਵਾਇਆ ਗਿਆ ਸੀਗਾ। ਤਾਂ ਦਾਖਲ ਕਰਵਾਉਣ ਤੋਂ ਬਾਅਦ ਜਿਹੜੀ ਰਾਤ ਉਹਨਾਂ ਨੂੰ ਟ੍ਰੀਟਮੈਂਟ ਦਿੱਤਾ, ਜਿਹੜਾ ਨਿੰਬੂ ਦਾ ਪਾਣੀ, ਥੋੜ੍ਹੇ ਜਿਹੇ ਹਲਕੇ ਨਾਰੀਅਲ ਵੀ ਦਿੱਤਾ। ਤਾਂ ਡਾਕਟਰ ਸਾਹਿਬ ਨੇ ਤੜਕੇ ਥੋੜ੍ਹਾ ਜਿਹਾ ਕਿਹਾ ਵੀ ਕੋਈ ਹਲਕੀ ਜਿਹੀ ਚੀਜ਼ ਵੀ ਦੇ ਦਿਓ, ਤਾਂ ਅਸੀਂ ਥੋੜ੍ਹਾ ਜਿਹਾ ਦੋ ਚਮਚੇ ਦਲੀਏ ਦੇ ਤਾਂ ਦਾਲਚੀਨੀ ਦਿੱਤੀ ਸੀਗੀ। ਉਹਦੇ ਨਾਲ ਜਦੋਂ ਸਾਡਾ ਇੱਧਰ ਦਿੱਤਾ ਹੋਇਆ ਪ੍ਰੋਗਰਾਮ ਜ਼ਿਲ੍ਹਾ ਬਰਨਾਲੇ ਦੇ ਵਿੱਚ ਧਨੌਲਾ ਮੰਡੀ ਦੇ ਵਿੱਚ ਕਿਸਾਨ ਮਹਾਂਪੰਚਾਇਤ ਰੱਖੀ ਗਈ ਵੀ ਸੀ, ਉਹਦੇ ਵਿੱਚ ਜਦੋਂ ਪਹੁੰਚੇ ਨੇ ਰਾਹ ਦੇ ਵਿੱਚ ਥੋੜ੍ਹਾ ਜਿਹਾ ਪੇਟ ਦੇ ਵਿੱਚ ਉਹਨਾਂ ਦੇ ਦਰਦ ਹੋਣਾ ਸ਼ੁਰੂ ਹੋ ਗਿਆ। ਤਾਂ ਜਦੋਂ ਉੱਥੇ ਬੋਲੇ ਨੇ, ਬੋਲਿਆ ਵੀ ਜ਼ਿਆਦਾ ਨਹੀਂ ਗਿਆ ਟਾਈਮ ਦੋ ਚਾਰ ਮਿੰਟ, ਤੇ ਉਹਨਾਂ ਨੇ ਕਿਹਾ ਵੀ ਮੇਰੇ ਪੇਟ 'ਚ ਗੜਬੜ ਆ, ਦਰਦ ਹੋ ਰਿਹਾ ਜ਼ਿਆਦਾ। ਤਾਂ ਫਿਰ ਅਸੀਂ ਪਹਿਲਾਂ ਸੋਚਦੇ ਸੀ ਵੀ ਬਠਿੰਡੇ ਦੇ ਵਿੱਚ ਜਾ ਕੇ ਕਿਸੇ ਚੰਗੇ ਹਸਪੀਟਲ ਦੇ ਵਿੱਚ ਦਾਖਲ ਕਰਵਾ ਦਈਏ, ਤਾਂ ਪਰ ਉਹਨਾਂ ਨੂੰ ਤਕਲੀਫ ਜ਼ਿਆਦਾ ਹੋਣ ਕਰਕੇ ਫਿਰ ਅਸੀਂ ਆ ਬਰਨਾਲੇ ਦੇ ਵਿੱਚ ਜਿਹੜਾ ਵੀ ਵੀ ਉਹ ਕੀ ਹਸਪਤਾਲ ਇਹ D M P B M T, ਤਾਂ ਇੱਥੇ ਅਸੀਂ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ। ਤਾਂ ਦਾਖਲ ਕਰਵਾ ਕੇ ਹੁਣ ਜਿਹੜੇ ਉਹਨਾਂ ਦਾ ਟ੍ਰੀਟਮੈਂਟ ਹੈ, ਜਿਹੜੀ ਅਲਟਰਾਸਾਊਂਡ ਵੀ ਹੋ ਗਈ ਹੈ, ਐਕਸਰੇ ਵੀ ਹੋ ਗਏ ਆ, ਉਹ ਸਾਰੀਆਂ ਜਿਹੜੀਆਂ ਰਿਪੋਰਟਾਂ ਨੇ ਹੁਣ ਆਉਣੀਆਂ ਸ਼ੁਰੂ ਹੋਈਆਂ ਨੇ, ਹੁਣ ਦੇਖ ਰਹੇ ਹਾਂ। ਤਾਂ ਦਰਦ ਹਜੇ ਵੀ ਉਹਨਾਂ ਨੇ ਡਾਕਟਰ ਸਾਹਿਬ ਨੇ ਬੋਤਲ ਵੀ ਲਾਈ ਹੈ, ਟੀਕੇ ਟੂਕੇ ਵੀ ਲਾਏ ਨੇ ਸੁਣੋ, ਤਾਂ ਦਰਦ ਲਗਾਤਾਰ ਵੱਧ ਰਿਹਾ। ਤਾਂ ਉਹ ਸਾਰਾ ਕੁਛ ਜੇ ਜੇ ਐਂ ਕਹਿਣਾ ਹੋਵੇ ਮੋਟਾ ਉਹਨਾਂ ਦੀ ਹਾ ਹਾਲ ਹੈ, ਜਿਹੜੀ ਸਿਹਤ ਹੈ ਨਾਜ਼ੁਕ ਹੈ। ਤਾਂ ਪਰਮਾਤਮਾ ਮੂਹਰੇ ਇਹੀ ਬੇਨਤੀ ਹੈ ਕਿ ਛੇਤੀ ਤੋਂ ਛੇਤੀ ਉਹਨਾਂ ਦੀ ਜਿਹੜੀ ਸਿਹਤ ਹੈ ਉਹ ਠੀਕ ਹੋਣ। ਤਾਂ ਡਾਕਟਰ ਸਾਹਿਬ ਨਾਲ ਹੁਣੇ ਗੱਲ ਕਰਕੇ ਹਟਿਆ ਕਿ ਦਸ ਵੀਹ ਮਿੰਟਾਂ ਦੇ ਵਿੱਚ ਡਾਕਟਰ ਸਾਹਿਬ ਵੀ ਦੁਬਾਰਾ ਫਿਰ ਆ ਰਹੇ ਨੇ। ਤਾਂ ਉਸ 'ਤੇ ਵਿਚਾਰ ਕੇ ਇਹ ਜਾਣਕਾਰੀ ਜਿਹੜੀ ਜ ਮੋਟੇ ਤੌਰ 'ਤੇ ਦੇਖਣਾ ਹੋਵੇ, ਹਾਲਾਤ ਆ ਜਿਹੜੇ ਉਹਨਾਂ ਦੇ ਦਰਦ ਆ ਜਿਹੜਾ ਨਾਜ਼ੁਕ ਬਣੀ ਹੋਈ ਹੈ।
ਰਣਜੀਤ ਸਿੰਘ ਜੀ ਮੇਰਾ ਨਾਮ।
ਡੱਲੇਵਾਲ ਸਾਹਿਬ ਦੀ ਸਿਹਤ ਵਿਗੜੀ ਹੈਗੀ ਆ, ਹਸਪੀਟਲ 'ਚ ਦਾਖਲ ਹੈਗੇ, ਕਿਵੇਂ ਦੇਖਦੇ ਹੋ?
ਇਹ ਜੀ ਜਿਸ ਤਰ੍ਹਾਂ ਡੋਰ ਟੂ ਡੋਰ ਸਾਰੇ ਜ਼ਿਲ੍ਹਿਆਂ ਦੇ ਵਿੱਚ ਪ੍ਰਧਾਨ ਜੀਆਂ ਨੇ ਕਾਨਫਰੰਸਾਂ ਰੱਖੀਆਂ ਸੀਗੀਆਂ ਬੀਕੇ ਸਿੱਧੂਪੁਰ ਦੀਆਂ, ਉਸੇ ਤਰ੍ਹਾਂ ਹੀ ਲੜੀ ਵਾਈਜ਼ ਅੱਜ ਜਿਹੜੀ ਆ ਕਾਨਫਰੰਸ ਧਨੌਲੇ ਦੇ ਵਿੱਚ ਰੱਖੀ ਸੀ, ਜਿੱਥੇ ਮਹਾ ਇਕੱਠ ਜਿਹੜਾ ਕੀਤਾ ਗਿਆ ਕਿਸਾਨਾਂ ਵੱਲੋਂ। ਜਦੋਂ ਪ੍ਰਧਾਨ ਜੀ ਰਾਤ ਖੰਨਾ ਹਸਪੀਟਲ ਦੇ ਵਿੱਚ ਐਡਮਿਟ ਸੀਗੇ, ਤਾਂ ਉਸ ਤੋਂ ਉਪਰੰਤ ਅੱਜ ਉਹਨਾਂ ਨੂੰ ਇੱਥੇ ਲਿਆਂਦਾ ਗਿਆ ਧਨੌਲਾ ਕਾਨਫਰੰਸ ਦੇ ਵਿੱਚ, ਅਤੇ ਉਸ ਤੋਂ ਬਾਅਦ ਉਹਨਾਂ ਦੇ ਜਿਹੜਾ ਦਰਦ ਆ ਜਿਹੜਾ ਪੇਟ ਦੇ ਵਿੱਚ ਉਹ ਅਤੇ ਹੋਰ ਵੀ ਸਰੀਰ ਦੇ ਵਿੱਚ ਦਿੱਕਤ ਆਉਣੀ ਸ਼ੁਰੂ ਹੋ ਗਈ, ਤਾਂ ਜਿਹੜਾ ਫੌਰਨ ਅਸੀਂ ਜਿਹੜਾ ਉਹਨਾਂ ਨੂੰ ਐਡਮਿਟ ਇੱਥੇ ਕਰਾਇਆ ਬਰਨਾਲੇ ਦੇ ਹਸ ਹਸਪਤਾਲ ਦੇ ਵਿੱਚ, ਜਿਹੜਾ B M B M C ਦੇ ਵਿੱਚ, ਅਤੇ ਉਹ ਡਾਕਟਰ ਜਿਹੜੇ ਆ ਉਹ ਆਪਣਾ ਇਲਾਜ ਕਰ ਰਹੇ ਆ, ਟੈਸਟ ਕਰ ਰਹੇ ਆ। ਅਤੇ ਪ੍ਰਧਾਨ ਜੀ ਦੇ ਜਿਹੜੀ ਸਿਹਤ ਆ ਉਹ ਤਾਂ ਆਪਾਂ ਨੂੰ ਵੀ ਪਤਾ ਸੁਭਾਵਿਕ ਹੀ ਆ, ਇੱਕ ਸੌ ਬੱਤੀ ਦਿਨ ਹੋ ਗਏ ਜਿਹੜੇ ਉਹਨਾਂ ਨੂੰ ਮਰਨ ਵਰਤ 'ਤੇ ਬੈਠੇ ਸੀਗੇ, ਅਤੇ ਸਿਹਤ ਸਰੀਰ ਜਿਹੜਾ ਕਾਫੀ ਕਮਜ਼ੋਰ ਹੋ ਚੁੱਕਿਆ ਸੀਗਾ, ਅਤੇ ਹੁਣ ਡਾ ਜੇਰੇ ਇਲਾਜ ਆ ਉਹ। ਬਾਕੀ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ, ਡਾਕਟਰਾਂ ਵੱਲੋਂ ਵੀ ਇਹ ਅਪੀਲ ਆ ਕਿ ਉਹਨਾਂ ਦਾ ਇਲਾਜ ਜਿਹੜਾ ਸ਼ੁਰੂ ਕੀਤਾ ਹੋਇਆ ਚੱਲ ਰਿਹਾ, ਅਤੇ ਕੋਈ ਨਹੀਂ, ਹੌਲੀ ਹੌਲੀ ਜਿਹੜਾ ਉਹ ਠੀਕ ਹੋ ਜਾਣਗੇ।
ਜਿਹੜੇ ਸੰਗਤ ਹੈਗੀ, ਕਿਸਾਨ ਹੈਗੇ ਆ, ਉਹਨਾਂ ਬਾਰੇ ਕੀ ਸੁਨੇਹਾ ਦੇਣਾ ਚਾਹੁੰਦੇ ਹਾਲਤ ਨੂੰ ਦੇਖ ਕੇ?
ਹਾਲਤ ਨੂੰ ਦੇਖ ਕੇ ਇਹੀ ਆ ਵੀ ਪਰ ਹਜੇ ਉਹਨਾਂ ਨੂੰ ਜਿਹੜਾ ਰੈਸਟ ਦੀ ਲੋੜ ਆ ਕਾਫੀ, ਅਤੇ ਜਿਹੜਾ ਇਲਾਜ ਆ ਚੱਲੂਗਾ, ਕਿਉਂਕਿ ਸ ਜਿਹੜੀ ਸਿਹਤ ਆ ਕਾਫੀ ਡਾਊਨ ਹੋ ਚੁੱਕੀ ਉਹਨਾਂ ਦੀ, ਅਤੇ ਜਿਹੜਾ ਸਿਹਤ ਵਿਗੜ ਰਹੀ ਹੈ ਕਾਫੀ, ਇਸ ਕਰਕੇ ਹੁਣ ਉਹ ਐਡਮਿਟ ਆ ਅਤੇ ਹੌਲੀ ਹੌਲੀ ਰਿਕਵਰੀ ਹੋਊਗੀ, ਹਜੇ ਐਡਮਿਟ ਆ ਜੀ ਉਹ।